ਇਸ ਵਕਤ ਅਸੀਂ ਧੁੱਸੀ ਬੰਨ੍ਹ ਤੇ ਖੜੇ ਹਾਂ, ਪਿੰਡ ਸਭਰਾ। ਖੋਰਾ ਲੱਗਣ ਦੇ ਕਾਰਨ ਇਹ ਬੰਨ੍ਹ ਟੁੱਟ ਰਿਹਾ ਸੀ, ਪਰ ਸਮੇਂ ਸਿਰ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਇਹ ਬੰਨ੍ਹ ਜਿਹੜਾ ਆ ਇਹਨੂੰ ਟੁੱਟਣ ਤੋਂ ਬਚਾਇਆ ਗਿਆ ਔਰ ਜਿਹੜੀ ਢਾਹ ਲੱਗ ਰਹੀ ਸੀ ਉਸ ਨੂੰ ਰੋਕਿਆ ਗਿਆ ਆ। ਤੁਸੀਂ ਦੇਖ ਸਕਦੇ ਹੋ, ਭਾਵੇਂ ਕਿ ਸਰਕਾਰਾਂ ਵੱਲੋਂ ਬੜੇ ਦਾਅਵੇ ਕੀਤੇ ਜਾ ਰਹੇ ਨੇ, ਪਰ ਸਰਕਾਰਾਂ ਦਾ ਕੰਮ ਜਿਹੜਾ ਆ ਉਹ ਕਿਤੇ ਨਾ ਕਿਤੇ ਨਾ ਦੇ ਬਰਾਬਰ ਨਜ਼ਰ ਆ ਰਿਹਾ ਏ। ਸੰਗਤਾਂ ਜਿਹੜੀਆਂ ਨੇ ਉਹ ਇਸ ਬੰਨ੍ਹ ਨੂੰ ਬਣਾਉਣ ਵਾਸਤੇ ਪੂਰੀ ਜਦੋਜਹਿਦ ਕਰ ਰਹੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਕਾਰ ਸੇਵਾ ਚੱਲ ਰਹੀ ਹੈ ਔਰ ਪਿਛਲੇ ਕਾਫੀ ਦਿਨਾਂ ਤੋਂ ਇਹ ਬੰਨ੍ਹ ਬਣਾਇਆ ਜਾ ਰਿਹਾ ਹੈ। ਕਿੰਨੀ ਫਸਲ ਜਿਹੜੀ ਹੈ ਇਸ ਵਕਤ ਇਸ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ?
ਵੀਰ ਜੀ, ਆਹ ਵੇਖੋ, ਇਲਾਕਾ ਸਾਰਾ ਹੀ ਹਿਸਾਬ ਨਾਲ ਹੈ ਤੇ ਜੇ ਇੱਥੋਂ ਬੰਨ ਅੱਜ ਟੁੱਟ ਜੇ ਨਾ ਤੇ ਸਾਰਾ ਸਭਰਾ ਹੀ ਤਬਾਹ ਹਿਸਾਬ ਨਾਲ ਪਿੰਡ ਨਾਲ ਲੱਗ ਜੂਗਾ ਪਾਣੀ ਜਾ ਕੇ, ਸਾਰਾ ਨੀਵਾਂ ਹੀ ਆ ਥਾਂ।
ਹਰ ਸਾਲ ਇਸ ਬੰਨ੍ਹ ਦੇ ਟੁੱਟਣ ਦਾ ਖਦਸ਼ਾ ਬਣ ਜਾਂਦਾ ਹੈ, ਪਰ ਹਰ ਸਾਲ ਇਹਨੂੰ ਮਜ਼ਬੂਤ ਵੀ ਕੀਤਾ ਜਾਂਦਾ ਹੈ, ਫੇਰ ਟੁੱਟ ਜਾਂਦਾ ਹੈ।
ਨਹੀਂ ਜੀ, ਇਹ ਦੋ ਹਜ਼ਾਰ ਤੇਈ ਚ ਵੀ ਇੱਥੋਂ ਢਾਹ ਲੱਗਣ ਲੱਗੀ, ਕੋਈ ਮਜ਼ਬੂਤੀ ਨਹੀਂ ਕੀਤੀ ਗਈ। ਪ੍ਰਸ਼ਾਸਨ ਨੂੰ ਅਸੀਂ ਪੰਜ ਵਾਰ ਆਖਿਆ ਵੀ ਇੱਥੇ ਮਜ਼ਬੂਤੀ ਕੀਤੀ ਜਾਵੇ, ਕਿਸੇ ਨੇ ਮਜ਼ਬੂਤੀ ਨਹੀਂ ਕੀਤੀ ਜੀ। ਤੇ ਉਹੀ ਸੇਮ ਟੂ ਸੇਮ ਦੋ ਹਜ਼ਾਰ ਪੱਚੀ ਚ ਇਹੀ ਸੇਮ ਟੂ ਸੇਮ ਤਰੀਕ, ਇਹੋ ਹੀ ਦਿਨ ਸੀ ਜੋ ਫੇਰ ਢਾਹ ਲੱਗਣ ਲੱਗੀ ਆ, ਫੇਰ ਇਹਨਾਂ ਪਾਣੀ ਸਾਡੇ ਵੱਲੋਂ ਛੱਡਤਾ ਵਾ। ਇਹ ਸਾਡੀ ਮੌਤ ਆ। ਪਾਣੀ ਇੰਨਾ ਤੇਜ਼ ਆ ਵੀ ਰਾਤ ਨੂੰ ਵੀ ਸਾਨੂੰ ਨੀਂਦ ਨਹੀਂ ਆਉਂਦੀ, ਪਤਾ ਨਹੀਂ ਵੀ ਕਦੋਂ ਟੁੱਟ ਜਾਣਾ ਜੀ ਬੰਨ। ਨਾ ਸੌਂਦੇ ਆ ਰਾਤ ਨੂੰ, ਇਹ ਹੁੰਦਾ ਵੀ ਡੰਗਰ ਕੱਢਣੇ ਇੱਥੋਂ, ਹਰ ਕਿਸੇ ਤੋਂ ਪਸ਼ੂ ਆ, ਮਾਲ ਡੰਗਰ ਬਾਲ ਬੱਚਾ ਵਾ। ਜੇ ਬੰਨ ਟੁੱਟਦਾ ਵਾ, ਇਹ ਜਾਨੀ ਵੀ ਨੁਕਸਾਨ ਹੁੰਦਾ, ਮਾਲੀ ਵੀ ਨੁਕਸਾਨ ਹੋਣਾ ਹੈ।
ਔਰ ਸਰਕਾਰ ਵੱਲੋਂ ਕਿਹੋ ਜਿਹਾ ਸਹਿਯੋਗ ਹੈ?
ਤਾਂ ਇਹ ਜੇ ਸਰਕਾਰ, ਇਹ ਗੁਰੂ ਸਾਹਿਬ ਦੀ ਸਰਕਾਰ ਆ, ਸਾਨੂੰ ਹੋਰ ਕਿਸੇ ਸਰਕਾਰ ਦਾ ਕੋਈ ਵਾਸਤਾ ਨਹੀਂ, ਨਾ ਕੋਈ ਮਤਲਬ। ਜਿੰਨਾ ਮਰਜ਼ੀ ਕੋਈ ਸਹਿਯੋਗ ਦਈਏ, ਉਹਨਾਂ ਦੀ ਮਰਜ਼ੀ ਆ। ਨਾ ਹੀ ਉਹਨਾਂ ਨੂੰ ਸ- ਸੰਯੋਗ ਦੇ ਨੂੰ ਡੱਕਦੇ ਆ ਤੇ ਨਾ ਉਹਨਾਂ ਕੋਈ ਜਾਂਦੇ ਆ। ਅਸੀਂ ਤਾਂ ਸਿਰਫ ਮਹਾਂਪੁਰਖਾਂ ਦੇ ਨਾਲ ਆ ਤੇ ਸੰਗਤਾਂ ਦੇ ਨਾਲ ਆ। ਸੰਗਤ ਕੰਮ ਕਰੀ ਜਾਂਦੀ, ਅਸੀਂ ਕਰੀ ਜਾਂਦੇ ਬਸ।
ਘੱਟ ਤੋਂ ਘੱਟ ਪੰਦਰਾਂ ਪਿੰਡ ਹੈਗੇ ਜੀ ਅਗਲੇ ਸਾਈਡ ਤੇ। ਜੇ ਬੰਨ ਟੁੱਟਦਾ ਨਾ, ਪੰਦਰਾਂ ਘੱਟੋ ਘੱਟ ਪੰਦਰਾਂ ਪਿੰਡਾਂ ਨੂੰ ਮਾਰ ਪੈ ਜਾਣੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਪੂਰਾ ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ, ਕਿਉਂਕਿ ਬਹੁਤ ਜ਼ਿਆਦਾ ਬਰਸਾਤ ਹੋਣ ਕਰਕੇ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ ਹੈ, ਜਿਸ ਕਾਰਨ ਬਿਆਸ ਦਰਿਆ ਦੇ ਨਾਲ ਲੱਗਦਾ ਇਲਾਕਾ ਜਿਹੜਾ ਆ ਉਹ ਹੜ੍ਹ ਦੀ ਮਾਰ ਹੇਠ ਹੈ। ਇਸ ਵਕਤ ਅਸੀਂ ਧੁੱਸੀ ਬੰਨ੍ਹ ਤੇ ਖੜੇ ਹਾਂ, ਪਿੰਡ ਸਭਰਾ, ਜਿੱਥੋਂ ਖੋਰਾ ਲੱਗਣ ਦੇ ਕਾਰਨ ਇਹ ਬੰਨ੍ਹ ਟੁੱਟ ਰਿਹਾ ਸੀ, ਪਰ ਸਮੇਂ ਸਿਰ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਇਹ ਬੰਨ੍ਹ ਜਿਹੜਾ ਆ ਇਹਨੂੰ ਟੁੱਟਣ ਤੋਂ ਬਚਾਇਆ ਗਿਆ ਔਰ ਜਿਹੜੀ ਢਾਹ ਲੱਗ ਰਹੀ ਸੀ ਉਸ ਨੂੰ ਰੋਕਿਆ ਗਿਆ ਆ। ਤੁਸੀਂ ਦੇਖ ਸਕਦੇ ਹੋ ਜੇਸੀਬੀ ਮਸ਼ੀਨਾਂ ਰਾਹੀਂ ਕੰਮ ਚੱਲ ਰਿਹਾ ਏ। ਭਾਵੇਂ ਕਿ ਸਰਕਾਰਾਂ ਵੱਲੋਂ ਬੜੇ ਦਾਅਵੇ ਕੀਤੇ ਜਾ ਰਹੇ ਨੇ, ਪਰ ਸਰਕਾਰਾਂ ਦਾ ਕੰਮ ਜਿਹੜਾ ਆ ਉਹ ਕਿਤੇ ਨਾ ਕਿਤੇ ਨਾਂ ਦੇ ਬਰਾਬਰ ਨਜ਼ਰ ਆ ਰਿਹਾ ਏ, ਪਰ ਕਾਰ ਸੇਵਾ ਵਾਲੇ ਬਾਬੇ ਔਰ ਸੰਗਤਾਂ ਜਿਹੜੀਆਂ ਨੇ ਉਹ ਇਸ ਬੰਨ ਨੂੰ ਬਣਾਉਣ ਵਾਸਤੇ ਪੂਰੀ ਜਦੋਜਹਿਦ ਕਰ ਰਹੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹ ਕਾਰ ਸੇਵਾ ਚੱਲ ਰਹੀ ਹੈ ਔਰ ਪਿਛਲੇ ਕਾਫੀ ਦਿਨਾਂ ਤੋਂ ਇਹ ਬੰਨ ਬਣਾਇਆ ਜਾ ਰਿਹਾ ਹੈ ਔਰ ਇਹ ਇਸ ਬੰਨ ਨੂੰ ਜਿਹੜਾ ਆ ਟੁੱਟਣ ਤੋਂ ਰੋਕਣ ਦੇ ਲਈ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਪਹਿਲਾਂ ਤੋੜਿਆਂ ਦੇ ਵਿੱਚ ਇਹ ਮਿੱਟੀ ਭਰੀ ਜਾ ਰਹੀ ਹੈ। ਮਿੱਟੀ ਨੂੰ ਪੂਰਾ ਐਂਗਲਾਂ ਦੇ ਵਿੱਚ ਬੰਦ ਕਰਕੇ ਜਿਹੜਾ ਆ ਤਾਰਾਂ ਦੇ ਵਿੱਚ, ਤਾਂ ਕਿ ਉਹਨੂੰ ਢਾਹ ਨਾ ਲੱਗ ਸਕੇ, ਇੱਕ ਕੰਧ ਵਾਂਗ ਕੰਧ ਖੜੀ ਕੀਤੀ ਜਾ ਰਹੀ ਹੈ। ਬੜੀ ਜਦੋਜਹਿਦ ਦੇ ਨਾਲ ਇਹ ਕੰਮ ਚੱਲ ਰਿਹਾ ਹੈ, ਪਰ ਇਸ ਪਾਣੀ ਦੇ ਆਉਣ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਬੇਘਰ ਹੋ ਚੁੱਕੇ ਨੇ, ਬਹੁਤ ਸਾਰੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ। ਸਾਡੇ ਨਾਲ ਵੀਰ ਮੌਜੂਦ ਹੈ। ਕੀ ਨਾਮ ਹੈ ਵੀਰ ਜੀ?
ਗੁਰਸੇਵਕ ਸਿੰਘ, ਪਿੰਡ ਸਭਰਾ।
ਇਹ ਕੀ ਕਹਿਣਾ ਚਾਹੁੰਦੇ ਹੋ, ਹਰ ਸਾਲ ਪਾਣੀ ਆਉਂਦਾ ਹੈ, ਬਹੁਤ ਸਾਰੀ ਜ਼ਮੀਨ ਜਿਹੜੀ ਆ ਪਾਣੀ ਦੀ ਮਾਰ ਹੇਠ ਆ ਜਾਂਦੀ ਹੈ?
ਇੱਕ ਸਾਲ ਹੀ ਵੀਰ ਜੀ ਲੰਘਿਆ, ਪਹਿਲਾਂ ਤੇਈ ਚ ਆਇਆ ਸੀ ਤੇ ਚੌਵੀ ਚ ਨਹੀਂ ਆਇਆ ਤੇ ਪੰਜੀ ਚ ਆ ਗਿਆ। ਰਾਤ ਇੱਥੇ ਬਹੁਤ ਤਗੜੀ ਢਾਹ ਲੱਗੀ ਦਸ ਵਜੇ ਤੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਸਰਹਾਈ ਸਾਹਿਬ ਵਾਲੇ, ਬਾਬਾ ਸੁਰ ਸਿੰਘ ਵਾਲੇ, ਬਾਬਾ ਅਵਤਾਰ ਸਿੰਘ ਜੀ, ਬਾਬਾ ਜਗਤਾਰ ਸਿੰਘ ਜੀ, ਉਹਨਾਂ ਦੇ ਸਦਕਾ ਹੀ ਆ, ਉਹਨਾਂ ਨੇ ਮਿਹਰ ਕੀਤੀ ਆ। ਰਾਤ ਬਹੁਤ ਤਗੜੀ ਢਾਹ ਲੱਗੀ।
ਸਰਕਾਰ ਵੱਲੋਂ ਕਿਸ ਤਰੀਕੇ ਦਾ ਸਹਿਯੋਗ ਕੀਤਾ ਜਾ ਰਿਹਾ ਹੈ?
ਨਹੀਂ, ਸਰਕਾਰ ਵੀ ਆਪਣੇ ਆਉਂਦੇ ਆ, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਮਾਰਦੇ ਆ ਗੇੜਾ। ਵੀ ਹੁਣ ਪਾਣੀ ਬਹੁਤ ਜ਼ਿਆਦਾ ਵਾ ਤੇ ਇਹਦੇ ਵਾਸਤੇ ਦੀ ਗੱਲ ਹੋਣੀ ਗੀ। ਹਾਂ।
ਔਰ ਚਾਰਾ ਜਿਹੜਾ ਆ ਫਸਲਾਂ ਪਸ਼ੂਆਂ ਵਾਸਤੇ ਉਹ ਮਿਲ ਰਿਹਾ ਹੈ?
ਆ ਮੇਰਿਆ ਮੇਰਿਆ ਵੀ ਕੱਲ ਪਰਸੋਂ ਵੀ ਆਏ ਟਰਾਲੇ ਲੈ ਕੇ ਚੋਕਰ ਦੇ ਤੇ ਚਾਰ ਵੀ ਆਉਣ ਦਿਆ ਵਾ, ਇੱਧਰ ਦੂਰੋਂ ਦੂਰੋਂ ਸੰਗਤਾਂ ਲੈ ਕੇ ਆਉਂਦੀਆਂ ਵਾ।
ਸੰਗਤਾਂ ਲਿਖੀਆਂ ਹੁੰਦੀਆਂ ਸੰਗਤਾਂ।
ਅੱਛਾ ਜੀ, ਜਿਹੜਾ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ?
ਸਰਕਾਰ ਵੱਲੋਂ ਤੇ ਮੈਨੂੰ ਲੱਗਦਾ ਨਹੀਂ ਆਉਂਦਾ।
ਇਹ ਆਉਂਦਾ ਆਈਆਂ ਆਈਆਂ ਆਈਆਂ
ਅੱਛਾ ਜੀ, ਮੇਰੇ ਧਿਆਨ 'ਚ ਨਹੀਂ, ਚਲੋ ਆਇਆ ਹੋਊਗਾ ਵੈਸੇ ਤੇ। ਬਾਕੀ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਜੀ,
ਆ ਮੰਤਰੀ ਸਾਹਿਬ ਤਾਂ ਆਏ ਆ।
ਵੱਡੀ ਵੱਡੇ ਪੱਧਰ ਦੇ ਉੱਤੇ ਸੰਗਤਾਂ ਵੱਲੋਂ ਜਿਹੜਾ ਆ ਪਹੁੰਚ ਕੀਤੀ ਜਾ ਰਹੀ ਹੈ।
ਕੀਤੀ ਜਾ ਰਹੀ। ਬਾ ਕਾਰ ਸੇਵਾ ਵਾਲਿਆਂ ਦਾ ਬੜਾ ਧੰਨਵਾਦ ਹੈ ਜੀ, ਬਹੁਤ ਜ਼ਿਆਦਾ ਨਾ ਉਹਨਾਂ ਸਹਿਯੋਗ ਦਿੱਤਾ ਜੀ ਹਰ ਹਰ ਸਾਲ ਹੀ।
ਤੁਸੀਂ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਭਰਾਵਾਂ ਦਾ ਹੀ ਹਾਂ ਜੀ।
ਔਰ ਕਿੰਨੀ ਫਸਲ ਜਿਹੜੀ ਹੈ ਇਸ ਵਕਤ ਇਸ ਪਾਣੀ ਦੀ ਮਾਰ ਹੇਠ ਆ ਚੁੱਕੀ ਹੈ?
ਵੀਰ ਜੀ, ਆ ਵੇਖੋ, ਇਲਾਕਾ ਸਾਰਾ ਹੀ ਹਿਸਾਬ ਨਾਲ ਹੈ ਤੇ ਜੇ ਇੱਥੋਂ ਬੰਨ ਅੱਜ ਟੁੱਟ ਜੇ ਨਾ ਤੇ ਸਾਰਾ ਸਭਰਾ ਹੀ ਤਬਾਹ ਹਿਸਾਬ ਨਾਲ ਪਿੰਡ ਨਾਲ ਲੱਗ ਜੂਗਾ ਪਾਣੀ ਜਾ ਕੇ, ਸਾਰਾ ਨੀਵਾਂ ਹੀ ਆ ਥਾਂ, ਸਾਰਾ ਇਲਾਕਾ ਹੀ ਤਬਾਹ ਹੋ ਜੂ ਇੱਥੋਂ ਟੁੱਟ ਗਿਆ ਤੇ ਬਸ।
ਹੁਣ ਇਹ ਇਹ ਕਿੰਨਾ ਕੁ ਸੁਰੱਖਿਅਤ ਹੈ ਇਸ ਵਕਤ?
ਸੁਰੱਖਿਆ ਤੇ ਰਿਸਕ ਹੀ ਆ ਜੀ, ਕੋਈ ਸੁਰੱਖਿਆ ਤੇ ਕੋਈ ਜ਼ਿਆਦਾ ਖਾਸ ਨਹੀਂ ਹੈਗਾ, ਬਸ ਜਨਤਾ ਦੇ ਸਹਿਯੋਗ ਨਾਲ ਹੀ ਬਚਿਆ ਏ। ਤੇ ਨਾ ਹਿੰਮਤ ਕਰਦੀ ਕਾਰ ਸੇਵਾ ਜਾਂ ਸਰਕਾਰ ਜੋ ਮਾੜਾ ਧਿਆਨ ਨਾ ਦਿੰਦੀ ਤੇ ਗਿਆ ਸੀ ਜੀ।
ਤੇ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀ ਕੀਤਾ ਗਿਆ ਇਸ ਬੰਨ ਨੂੰ ਜਿਹੜਾ ਟੁੱਟਣ ਤੋਂ ਰੋਕਣ ਦੇ ਲਈ?
ਆਹ ਤੋੜੇ ਤਾੜੇ ਆ ਤਾਰਾਂ ਤੁਰਾਂ ਆ, ਹਾਂਜੀ, ਤੇ ਜਿਹੜੇ ਕੋਈ ਬੰਦੇ ਨਰੇਗਾ ਨਰੂਗਾ ਵਾਲੇ ਵਿਚਾਰੇ ਉਹ ਵੀ ਇੱਧਰ ਘੱਲੇ ਆ ਜੀ। ਉਹ ਆਈ ਉਹ ਆਈ।
ਅੱਛਾ ਜੀ। ਔਰ ਸੰਗਤ ਜਿਹੜੀ ਆ ਬਾਹਰੋਂ ਕਿੰਨੀ ਕੁ ਆ ਰਹੀ ਹੈ?
ਸੰਗਤ ਮਤਲਬ ਨਾ ਪਰਸੋਂ ਪਰਸੋਂ ਹਾਂਜੀ, ਪਰਸੋਂ ਚੌਥ ਮਤਲਬ ਅਮ, ਬੜਾ ਢਾਹ ਲੱਗੀ, ਉਦੋਂ ਵੀ ਸੰਗਤ ਆਈ। ਕੱਲ ਨਹੀਂ ਸੀ ਢਾਹ ਲੱਗੀ, ਘੱਟ ਲੱਗੀ, ਤੇ ਅੱਜ ਲੱਗੀ ਆ ਫੇਰ ਉਹਨਾਂ ਮਤਲਬ ਵੀਡੀਓ ਪਾਈ, ਉਸੇ ਵੇਲੇ ਸੰਗਤ ਆ ਗਈ ਹੈ। ਹਾਂਜੀ, ਸੰਗਤ ਦਾ ਬੜਾ ਸਹਿਯੋਗ ਆ। ਜਦੋਂ ਵੀਡੀਓ ਪਾਉਂਦੇ ਉਸੇ ਵੇਲੇ ਵਿਚਾਰੇ ਲਾਗੋਂ ਪਿੰਡੋਂ, ਲਾਗੋਂ ਬੰਨੇ ਦੇ ਪਿੰਡਾਂ ਦੇ ਲੋਕ ਆ ਨਾ ਜਿੰਨੇ ਵੀ, ਹੁਮ ਹੁਮਾ ਕੇ ਆਉਂਦੇ ਆ ਜੀ।
ਔਰ ਇਹ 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 ਜਿਹੜਾ ਆ ਕਿ- ਕਿ- ਅਹ ਕਿਵੇਂ ਸੁਰੱਖਿਅਤ ਕੀਤਾ ਜਾ ਸਕਦਾ ਇਹਦਾ ਕੀ?
ਇਹਦਾ ਇਹ ਪਰਮਾਨੈਂਟ ਤੇ ਇਲਾਜ ਇਹ ਆ ਜੀ, ਮਤਲਬ ਵਿੱਚੋਂ ਖਲਾਈ ਕੀਤੀ ਜਾਵੇ, ਹਾਂਜੀ, ਦੋਵਾਂ ਪਾਸੇ ਪੱਥਰਾਂ ਦਾ ਮਤਲਬ ਕੰਧ ਕੀਤੀ ਜਾਵੇ, ਹਾਂਜੀ, ਦੋਵਾਂ ਪਾਸਿਓਂ, ਤੇ ਫੇਰ ਆਇਆ। ਹਾਂਜੀ, ਇੱਕ ਵਾਰੀ ਖਰਚਾ ਕੀਤਾ ਜਾਵੇ, ਬਾਰ-ਬਾਰ ਖਰਚਾ ਕਰਨ ਦਾ ਮਤਲਬ ਵੇਸਟ ਹੀ ਜਾਂਦਾ ਜੀ। ਹਾਂਜੀ, ਜਿਹੜਾ ਵੀ ਗਵਰਨਮੈਂਟ ਕਰਦੀ ਹੈ ਜੀ, ਇੱਕੇ ਵਾਰ ਖਰਚਾ ਕਰੇ।
ਕਿਉਂਕਿ ਬਹੁਤ ਸਾਰੇ ਲੋਕਾਂ ਦੀ ਜ਼ਮੀਨ ਆ ਜਾਏਗੀ ਜਦੋਂ ਬੈ- ਬੰਨ ਬਣਾਇਆ ਜਾਵੇਗਾ, ਉਸ ਬੰਨ ਦੇ ਅੰਦਰ ਆ ਜਾਏਗੀ ਜ਼ਮੀਨ, ਫਿਰ ਬਹੁਤ ਸਾਰੇ ਲੋਕਾਂ ਦਾ ਉਹ ਵੀ ਜਿਹੜਾ ਨੁਕਸਾਨ ਹੋਣ ਦਾ ਖਤਰਾ ਰਹੇਗਾ।
ਅੱਛਾ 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 ਜੀ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਵਿਚਾਰੇ, ਉਹਨਾਂ ਦਾ ਵੀ ਕੀ ਗੁਨਾਹ ਹੈ ਜੀ, ਜਿਹੜੀ ਜਿਨ੍ਹਾਂ ਦੀ ਜ਼ਮੀਨ ਆਉਂਦੀ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਹਾਂਜੀ, ਤੇ ਸਾਰਿਆਂ ਦਾ ਨੁਕਸਾਨ ਨਾ ਹੋਵੇ। ਹਾਂਜੀ, ਕੋਈ ਕੋਈ ਹੱਲ ਕੱਢਿਆ ਜਾ ਸਕਦਾ ਜੀ ਗਵਰਨਮੈਂਟਾਂ ਦੇ ਵੱਸ।
ਬਿਲਕੁਲ ਬਿਲਕੁਲ। ਸਾਡੇ ਨਾਲ ਹੋਰ ਵੀ ਹਾਂ, ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਭਰਾਵਾਂ ਦੇ।
ਤੇ ਕੀ ਕਹਿਣਾ ਚਾਹੁੰਦੇ ਹੋ, ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਜਿਹੜੀ ਹੈ ਪਾਣੀ ਦੀ ਢਾਹ ਲੱਗਣ ਕਾਰਨ ਇਹ ਬੰਨ ਟੁੱਟਣ ਦੇ ਕਿਨਾਰੇ ਆ ਜਾਂਦਾ ਹੈ?
ਇਹਦੇ ਵੀਰ ਜੀ ਹੁਣ ਬਾਬੇ ਜੀ ਬਚਾ ਗਏ, ਹੁਣ ਬਾਬਾ ਸਰਹਾਲੀ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਉਹਨਾਂ ਨੇ ਸੇਵਾ ਘੱਲੀ ਆ ਤੇ ਉਹ ਲਗਾਤਾਰ ਵੀਰ ਆਪਣੇ ਕੰਮ ਕਰਨ ਦਾ ਜੀ।
ਔਰ ਇਹ ਇਹ ਜਿਹੜਾ ਜਿੰਨਾ ਖਰਚਾ ਹੈ ਇਹ ਕਿੱਥੋਂ ਆ ਰਿਹਾ ਹੈ?
ਖਰਚਾ ਇਹ ਆਪ ਆਪਸ ਦੇ ਵਿੱਚ ਹੀ ਪਾਉਂਦੇ ਆ ਜੀ, ਕਾਰ ਸੇਵਾ ਵਾਲੇ ਕਰਦੇ।
ਇਹ ਕਾਰ ਸੇਵਾ ਵਾਲੇ ਬਾਬੇ ਕਰ ਰਹੇ?
ਹਾਂਜੀ, ਤੇ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਨੂੰ ਕੁਛ ਦੇਣਾ, ਆਪਣਾ ਮਦਦ ਕਰਨੀ ਚਾਹੀਦੀ ਹੈ ਜੀ।
ਤੁਸੀਂ ਦੇ- ਸਰਕਾਰ ਵੱਲੋਂ ਕਹਿੰਦੇ ਨੇ ਅਹ, ਕੀਤੀ ਜਾ ਰਹੀ ਹੈ ਮੈਡੀਕਲ ਸਹਾਇਤਾ ਦੀ, ਔਰ ਚਾਰਾ ਚਾਰਾ ਵਗੈਰਾ ਆ ਰਿਹਾ ਹੈ?
ਨਹੀਂ, ਅਜੇ ਤੱਕ ਤਾਂ ਕੁਛ ਨਹੀਂ ਕੀਤੀ ਸਰਕਾਰ ਨੇ। ਚਾਰਾ ਵਗੈਰਾ ਆ ਰਿਹਾ ਥੋੜਾ ਬੋਲਾ ਜੀ। ਹਾਂਜੀ ਹਾਂਜੀ
ਔਰ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਲੋਕ ਇਸ ਅ, ਪਾਣੀ ਦੇ ਆਉਣ ਕਾਰਨ ਬੇਘਰ ਵੀ ਹੋ ਚੁੱਕੇ ਨੇ, ਕਈ ਸੜਕਾਂ ਕਿਨਾਰੇ ਬੈਠੇ ਹੋਏ ਨੇ ਔਰ ਉਹਨਾਂ ਦਾ ਜਿਹੜਾ ਚਿਹਰਾ ਆ ਮਾਯੂਸੀ ਦੇ ਵਿੱਚ ਨਜ਼ਰ ਆਉਂਦਾ ਹੈ, ਕਿਉਂਕਿ ਇਹ ਪਾਣੀ ਅਗਲੇ ਵੀਹ ਦਿਨ ਤੱਕ ਲੱਥਣ ਦੇ ਕਿਨਾਰੇ ਨਹੀਂ ਨਜ਼ਰ ਆਉਂਦਾ।
ਹਾਂਜੀ ਹਾਂਜੀ ਪਿੱਛੋਂ ਪਾਣੀ ਬਹੁਤ ਜ਼ਿਆਦਾ ਆ ਰਿਹਾ ਜੀ। ਪਾਣੀ ਰੋਜ਼ ਦੀ ਰੋਜ਼ ਚੜ੍ਹਦਾ ਚੜ੍ਹਦਾ ਜਾਂਦਿਆ ਜੀ, ਪਾਣੀ ਘਟਦਾ ਨਹੀਂ ਆ।
ਤੇ ਇਹ ਕਿੰਨੇ ਦਿਨਾਂ 'ਚ ਜੇਕਰ ਲੱਥਣਾ ਸ਼ੁਰੂ ਹੋਵੇ ਤਾਂ ਕਿੰਨੇ ਦਿਨਾਂ 'ਚ ਇਹ ਲੱਥ ਜਾਂਦਾ ਪਾਣੀ?
ਇਹ ਪੰਦਰਾਂ ਵੀਹ ਦਿਨ ਲੱਗ ਜਾਂਦੇ ਜੀ, ਇਹ ਪਿੱਛੋਂ ਪਾਣੀ ਬੰਦ ਹੋ ਜੇ, ਜੇ ਨਾ ਆਵੇ ਤੇ। ਪਿੱਛੇ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ, ਬੱਦਲ ਫਟਣ ਦੇ ਕਾਰਨ ਪਾਣੀ ਸਾਰਾ ਇੱਧਰ ਹੀ ਆਉਂਦਿਆ ਜੀ।
ਤੇ ਇਹਨਾਂ- ਤੁਸੀਂ ਦੇਖ ਸਕਦੇ ਹੋ ਦੋਸਤੋ, ਬੱਦਲ ਫਟਣ ਦੇ ਕਾਰਨ ਪਾਣੀ ਜਿਹੜਾ ਆ ਉਹ ਪਾਣੀ ਦਾ ਪੱਧਰ ਭਾਖੜਾ ਦੇ ਵਿੱਚ ਵੱਧਦਾ ਹੈ। ਉਸ ਤੋਂ ਬਾਅਦ ਜਦੋਂ ਭਾਖੜਾ ਤੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਦਰਿਆਈ ਏਰੀਏ ਦੇ ਨਾਲ ਲੱਗਦੇ ਇਲਾਕੇ ਹੜ੍ਹ ਦੀ ਮਾਰ ਹੇਠ ਆ ਜਾਂਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਇਹ ਬੰਨ ਟੁੱਟਣ ਦੇ ਨਾਲ ਹੋਰ ਵੀ ਕਈ ਪਿੰਡ ਜਿਹੜੇ ਨੇ ਇਹਦੀ ਚਪੇਟ ਵਿੱਚ ਆ ਜਾਣਗੇ ਜੇਕਰ ਇਹ ਬੰਨ ਟੁੱਟ ਜਾਂਦਾ ਹੈ। ਪਰ ਅਹ, ਜਿਹੜੀ ਖੁ- ਖੁਸ਼ਕਿਸਮਤੀ ਇਹ ਹੈ ਕਿ ਕਾਰ ਸੇਵਾ ਵਾਲੇ ਬਾਬਾ ਜੀ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਔਰ ਬਾਬਾ ਜਗਤਾਰ ਸਿੰਘ ਜੀ ਜਿਹੜੇ ਨੇ, ਉਹ ਇਸ ਬੰਨ ਨੂੰ ਬਣਾਉਣ ਦੇ ਵਿੱਚ ਆਪਣਾ ਜਿੰਨਾ ਵੀ ਸਹਿਯੋਗ ਦਿੱਤਾ ਜਾ ਸਕਦਾ ਆ, ਪੈਸੇ ਵੱਲੋਂ, ਸੰਗਤ ਵੱਲੋਂ ਸਹਿਯੋਗ ਦੇ ਰਹੇ ਨੇ। ਅਸੀਂ ਬਾਬਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਮਾਮਲੇ ਤੇ। ਸੋ ਦੋਸਤੋ, ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਕਸ਼ਮੀਰ ਸਿੰਘ।
ਕਸ਼ਮੀਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਭਰਾ ਪਿੰਡ ਤੋਂ ਹੀ, ਇੱਥੋਂ ਹੀ ਜੀ।
ਤੇ ਇਹ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਬੰਨ ਨੂੰ ਢਾਹ ਲੱਗ ਰਹੀ ਹੈ, ਪਰ ਜਿਹੜਾ ਫਿਰ ਵੀ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਕਹਿੰਦੇ ਨੇ ਕਿ ਇਹ ਬੰਨ ਨੂੰ ਟੁੱਟਣ ਤੋਂ ਰੋਕ ਲਿਆ ਗਿਆ ਹੈ। ਹੁਣ ਕਿੰਨਾ ਕੁ ਸੇਫ ਹੈ?
ਸੇਫ ਹੈ ਜੀ, ਅਜੇ ਵੀ ਕੋਈ ਖਤਰਾ ਬਣਿਆ ਹੈ, ਪਰ ਅਸੀਂ ਧੰਨਵਾਦ ਕਰਦੇ ਹਾਂ ਧਾਰਮਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਪਿਛਲੇ ਛੇ ਸੱਤ ਦਿਨ ਤੋਂ ਲਗਾਤਾਰ ਇੱਥੇ ਸਹਿਯੋਗ ਦੇ ਰਹੀਆਂ ਤੇ ਨਾਲ ਹੀ ਇਲਾਕਾ ਦੇ ਨਿਵਾਸੀ ਜਿਹੜੇ ਸਾਡੇ ਲਾਗੋਂ ਪਿੰਡ ਵਾਲੇ ਆ, ਉਹ ਵੀ ਮਹਾਂਪੁਰਸ਼ਾਂ ਦੇ ਕਹਿਣ ਤੇ ਜਿਹੜੀਆਂ ਗੱਡੀਆਂ ਭਰ ਭਰ ਕੇ ਇੱਥੇ ਆ ਰਹੇ ਆ ਤੇ ਬੜੇ ਤਨ ਮਨ ਨਾਲ ਜਿਹੜਾ ਉਹ ਸੇਵਾ ਕਰ ਰਹੇ, ਹੱਥੀਂ ਸੇਵਾ ਕਰ ਰਹੇ ਆ, ਤਾਂ ਕਿ ਜਿਹੜਾ ਬੰਨ ਇਹਨੂੰ ਬਚਾਇਆ ਜਾ ਸਕੇ। ਜੇ ਇਹ ਟੁੱਟ ਜਾਂਦਾ ਤੇ ਬਹੁਤ ਜਿਹੜਾ ਨੁਕਸਾਨ ਹੋ ਜਾਣਾ ਸੀ।
ਔਰ ਸਰਕਾਰ ਵੱਲੋਂ ਕਿਹੋ ਜਿਹੀ ਮਦਦ ਹੈ?
ਸਰਕਾਰ ਵੱਲੋਂ ਤੇ ਮਦਦ ਦੀ ਖਾਸ ਨਹੀਂ ਜੀ। ਸਰਕਾਰ ਨੂੰ ਚਾਹੀਦਾ ਜਿਹੜਾ ਸਮਾਂ ਰਹਿੰਦਾ ਹੀ ਇਹਦਾ ਕੋਈ ਕੰਟਰੋਲ ਕੀਤੇ, ਇਹਨੂੰ ਪਹਿਲਾਂ ਹੀ ਕੋਈ ਮਜ਼ਬੂਤ ਬਣਾਇਆ ਜਾਵੇ। ਆਹ ਜਿਹੜੀ ਦਿੱਕਤ ਆਉਂਦੀ ਆ ਬਾਰ-ਬਾਰ ਹਰ ਸਾਲ, ਇਹ ਨਾ ਆਵੇ।
ਕੁਦਰਤੀ ਆਫਤ ਨੂੰ ਕਿੱਦਾਂ ਰੋਕ ਸਕਦੇ ਆ?
ਕੁਦਰਤੀ ਆਫਤ ਨੂੰ ਇਦਾਂ ਹੀ ਆ ਜੇ ਕੋਈ ਤਰੀਕੇ ਨਾਲ ਕੋਈ ਇਹ ਬੰਨ੍ਹ ਦਾ ਜਿਹੜਾ ਕੋਈ ਉੱਚਾ ਜਾਂ ਕੋਈ ਮਜ਼ਬੂਤ ਇਹਨੂੰ ਬਣਾਇਆ ਜਾਵੇ, ਜਿਹੜਾ ਹਰ ਸਾਲ ਨੁਕਸਾਨ ਹੁੰਦਾ ਉਹ ਬਚ- ਬਚਾ ਰਵੇ।
ਸਰਕਾਰਾਂ ਵੀ ਇਹੋ ਹੀ ਕਹਿੰਦੀਆਂ ਨੇ ਕਿ ਇਹ ਤਾਂ ਕੁਦਰਤੀ ਆਫਤ ਹੈ, ਪਾਣੀ ਜਿਹੜਾ ਆ ਮੀਂਹ ਆਉਣ ਦੇ ਨਾਲ ਵੱਧਦਾ ਹੈ ਤਾਂ ਉਹਨਾਂ ਨੂੰ ਛੱਡਣਾ ਪੈਂਦਾ ਹੈ।
ਨਹੀਂ ਜੀ, ਕੋਈ ਐਡੀ ਗੱਲ ਨਹੀਂ ਕੋਈ, ਜੇ ਕੰਟਰੋਲ ਕਰਨਾ ਉਹ ਸਾਰਾ ਕੁਝ ਕਰ ਸਕਦੀਆਂ ਸਰਕਾਰਾਂ। ਇਹ ਤਾਂ ਸਰਕਾਰਾਂ ਦੀ ਢਿੱਲ ਆ ਜੀ, ਸਰਕਾਰਾਂ ਦਾ ਇਰਾਦਾ ਉਹ ਕੀ ਨਹੀਂ ਕਰ ਸਕਦੀਆਂ।
ਬਿਲਕੁਲ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੋਂ ਦੇ ਵਸਨੀਕ ਦੱਸ ਰਹੇ ਨੇ ਕਿ ਜਿਹੜਾ ਸਰਕਾਰ ਵੱਲੋਂ ਉਪਰਾਲਾ ਜਿਹੜਾ ਆ ਨਾ ਦੇ ਬਰਾਬਰ ਹੈ। ਸਾਡੇ ਨਾਲ ਹੋਰ ਵੀਰ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲੋਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਇਹ ਚਾਹੁੰਦੇ ਆ ਵੀ ਹੁਣ ਕਿਸੇ ਸਰਕਾਰ ਤੇ ਕਿਸੇ ਆਗੂ ਤੇ ਦੋਸ਼ ਦਿੱਤਿਆਂ ਸਾਡਾ ਸਰਨਾ ਨਹੀਂ। ਹੁਣ ਤੇ ਸਾਡੇ ਸਾਰੇ ਇਲਾਕੇ ਨੂੰ, ਸਗੋਂ ਸਰਕਾਰ ਨੂੰ ਵੀ ਇੱਕ ਮੁੱਠ ਇੱਕ ਜੁੱਟ ਹੋਣ ਦੀ ਲੋੜ ਆ। ਮੋਢੇ ਨਾਲ ਮੋਢਾ ਲਾ ਕੇ ਚੱਲੀਏ ਤੇ ਜਿਹੜਾ ਆਉਣ ਵਾਲਾ ਸਮਾਂ ਵਾ, ਜਿਸ ਤਰ੍ਹਾਂ ਪਿਛਲੇ ਸਮੇਂ ਤੋਂ ਰਲ ਮਿਲ ਕੇ ਸਾਰੀ ਸੰਗਤ ਨੇ ਇਹ ਸਾਥ ਦਿੱਤਾ ਵਾ, ਨਿਭਾਇਆ ਵਾ ਬੜੇ ਚੰਗੇ ਤਰੀਕੇ ਦੇ ਨਾਲ। ਇਹ ਸਾਰੇ ਜਿਹੜੇ ਭਾਈ ਮਿਹਰ ਸਿੰਘ ਹੋਣੀ ਆ, ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ, ਉਹਨਾਂ ਦੀ ਸੰਪਰਦਾਇ ਬੜੇ ਤਨ ਮਨ ਧਨ ਦੇ ਨਾਲ ਇਹ ਸੇਵਾ ਕਰਕੇ ਤੇ ਇਹ ਸਾਡਾ ਸਾਥ ਆਏ ਸਾਲ ਹੀ ਦਿੰਦੇ ਆ। ਸਭ ਤੋਂ ਵੱਡਾ ਉਹਨਾਂ ਦਾ ਧੰਨਵਾਦ ਆ ਤੇ ਉਦੋਂ ਜ਼ਿਆਦਾ ਧੰਨਵਾਦ ਆ ਸਾਰੀ ਸੰਗਤ ਨਗਰ ਸਭਰਾ, ਬਾਹਰੋਂ ਇਲਾਕੇ ਦੀਆਂ ਦੂਰ ਦਰੇਡੇ ਦੀਆਂ ਸੰਗਤਾਂ ਮੋਢੇ ਨਾਲ ਮੋਢਾ ਲਾ ਕੇ ਖਲੋਤੀਆਂ ਵਾ ਤੇ ਇਸ ਬੰਨ ਨੂੰ ਤਤਪਰ ਹੋ ਕੇ ਪਾਣੀ ਦੇ ਰੋਕਣ ਦੀ ਕੋਸ਼ਿਸ਼ ਕਰ ਰਹੀਆਂ ਵਾ। ਬਹੁਤ ਵਧੀਆ ਭਰਵਾਂ ਹੁੰਗਾਰਾ ਸਾਨੂੰ ਸਾਰੇ ਬਾਹਰਲੇ ਪਿੰਡਾਂ ਤੋਂ, ਸਾਡੇ ਪਿੰਡ ਤੋਂ ਮਹਾਂਪੁਰਸ਼ਾਂ ਵੱਲੋਂ ਮਿਲ ਰਿਹਾ ਵਾ ਤੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਕੜੇ ਹੋ ਕੇ ਆਪਦਾ ਜ਼ੋਰ ਲਾਵਾਂਗੇ ਤੇ ਬੰਨ ਟੁੱਟਣ ਤੋਂ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਸਕਦੇ ਹੋ ਚੜ੍ਹਦੀ ਕਲਾ ਦੇ ਵਿੱਚ ਨੇ ਇੱਥੋਂ ਦੇ ਵਸਨੀਕ, ਕਿਉਂਕਿ ਜਿਹੜਾ ਮਾਝਾ ਏਰੀਆ ਹੈ, ਇੱਥੋਂ ਹਮੇਸ਼ਾ ਹੀ ਮਾਰਾਂ ਪੈਂਦੀਆਂ ਆਈਆਂ ਨੇ, ਪਰ ਇੱਥੋਂ ਦੇ ਲੋਕ ਨੇ ਜਿਹੜੇ ਜੁਝਾਰੂ ਨੇ, ਉਹ ਹਰ ਵਕਤ ਜਿਹੜਾ ਆ ਮੁਸੀਬਤ ਦੇ ਨਾਲ ਲੜਨ ਦਾ ਮਾਦਾ ਰੱਖਦੇ ਨੇ। ਵੀਰ ਜੀ, ਕੀ ਨਾਮ ਹੈ ਜੀ?
ਨਾਮ ਆਪਣਾ ਗੁਰਸਾਹਿਬ ਸਿੰਘ ਜੀ, ਪਿੰਡ ਸਭਰਾ।
ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਇਸ ਬੰਨ ਦੇ ਟੁੱਟਣ ਦਾ ਖਦਸ਼ਾ ਬਣ ਜਾਂਦਾ ਹੈ, ਪਰ ਹਰ ਸਾਲ ਇਹਨੂੰ ਮਜ਼ਬੂਤ ਵੀ ਕੀਤਾ ਜਾਂਦਾ ਹੈ, ਫੇਰ ਟੁੱਟ ਜਾਂਦਾ ਹੈ।
ਨਹੀਂ ਜੀ, ਇਹ ਦੋ ਹਜ਼ਾਰ ਤੇਈ ਚ ਵੀ ਇੱਥੋਂ ਢਾਹ ਲੱਗਣ ਲੱਗੀ, ਕੋਈ ਮਜ਼ਬੂਤੀ ਨਹੀਂ ਕੀਤੀ ਗਈ। ਪ੍ਰਸ਼ਾਸਨ ਨੂੰ ਅਸੀਂ ਪੰਜ ਵਾਰ ਆਖਿਆ ਵੀ ਇੱਥੇ ਮਜ਼ਬੂਤੀ ਕੀਤੀ ਜਾਵੇ, ਕਿਸੇ ਨੇ ਮਜ਼ਬੂਤੀ ਨਹੀਂ ਕੀਤੀ ਜੀ। ਤੇ ਉਹੀ ਸੇਮ ਟੂ ਸੇਮ ਦੋ ਹਜ਼ਾਰ ਪੱਚੀ ਚ ਇਹੀ ਸੇਮ ਟੂ ਸੇਮ ਤਰੀਕ, ਇਹੋ ਹੀ ਦਿਨ ਸੀ ਜੋ ਫੇਰ ਢਾਹ ਲੱਗਣ ਲੱਗੀ ਆ, ਫੇਰ ਇਹਨਾਂ ਪਾਣੀ ਸਾਡੇ ਵੱਲੋਂ ਛੱਡਤਾ ਵਾ। ਇਹ ਸਾਡੀ ਮੌਤ ਆ। ਹਾਂਜੀ,
ਹੁਣ ਇਹਨੂੰ ਬਚਾਇਆ ਕਿੱਦਾਂ ਜਾ ਸਕਦਾ ਹੈ?
ਬਚਾਉਣ ਬਸ ਸੰਗਤਾਂ ਹੀ ਬਚਾ ਸਕਦੀਆਂ ਨੇ। ਜਿਸ ਤਰ੍ਹਾਂ ਹੁਣ ਰਾਤ ਨੂੰ ਢਾਹ ਲੱਗ ਗਈ ਸਾਢੇ ਨੌ ਵਜੇ ਬਹੁਤ ਜ਼ਿਆਦਾ, ਜਿਸ ਤਰ੍ਹਾਂ ਕਰੇੜ ਹੀ ਸਾਰੇ ਆਪਾਂ ਬੰਨੇ, ਇਹ ਸਾਰੇ ਦੇ ਸਾਰੇ ਪਾਣੀ ਦੇ ਵਿੱਚ ਹੀ ਚਲ ਗਏ ਸੀ। ਫਿਰ ਸੰਗਤਾਂ ਨੇ ਸੰਤ ਸੰਯੋਗ ਦੇ ਨਾਲ, ਭਾਈ ਉਹਨਾਂ ਦੇ ਸੰਯੋਗ ਦੇ ਨਾਲ, ਜਿੰਨੇ ਵੀ ਮੀਡੀਆ ਭਾਈਚਾਰਾ ਵਾ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿੰਨਾ ਖਬਰ ਫੈਲਾ ਕੇ ਇੱਥੇ ਜਿੰਨੀ ਸਾਧ ਸੰਗਤ ਸੀ, ਰਾਤ ਘੱਟ ਤੋਂ ਘੱਟ ਹਜ਼ਾਰ ਦੋ ਹਜ਼ਾਰ ਸੰਗਤ ਆਈ ਆ, ਉਹਨਾਂ ਕਰੇੜ ਬੰਨੇ ਦੇ ਕਰੇਟਾਂ ਦੇ ਨਾਲ ਹੀ ਬੰਨਣ ਲਿਆ ਜੀ।
ਔਰ ਹੁਣ ਕਿੰਨੇ ਕੁ ਰਕਬਾ ਆ ਜਿਹੜਾ ਇਸ ਵਕਤ ਇਹ ਇਹ ਪਾਣੀ ਦੀ ਮਾਰ ਹੇਠ ਹੈ?
ਰਕਬਾ ਘੱਟ ਤੋਂ ਘੱਟ ਪੰਦਰਾਂ ਪਿੰਡ ਹੈਗੇ ਜੀ ਅਗਲੇ ਸਾਈਡ ਤੇ। ਜੇ ਬੰਨ ਟੁੱਟਦਾ ਨਾ, ਪੰਦਰਾਂ ਘੱਟੋ ਘੱਟ ਪੰਦਰਾਂ ਪਿੰਡਾਂ ਨੂੰ ਮਾਰ ਪੈ ਜਾਣੀ ਹੈ ਜੀ। ਹਾਂਜੀ
ਔਰ ਇਹ ਜਿਹੜਾ ਬੰਨ ਹੈ ਹੁਣ, ਇਹਦੇ ਵਿੱਚ ਕਿੰਨਾ ਏਰੀਆ ਆ ਜਿੱਥੋਂ ਟੁੱਟਣ ਦਾ ਇਹ ਖਤਰਾ ਬਣਿਆ ਹੋਇਆ?
ਹਾਂਜੀ, ਬਾਰਾਂ ਕਿਲੋਮੀਟਰ ਤੱਕ ਜੀ, ਬਾਰਾਂ ਕਿਲੋਮੀਟਰ ਦਾ ਖਤਰਾ ਹੀ ਖਤਰਾ ਜੀ।
ਬਾਰਾਂ ਕਿਲੋਮੀਟਰ।
ਪਾਣੀ ਇੰਨਾ ਤੇਜ਼ ਆ ਵੀ ਰਾਤ ਨੂੰ ਵੀ ਸਾਨੂੰ ਨੀਂਦ ਨਹੀਂ ਆਉਂਦੀ, ਪਤਾ ਨਹੀਂ ਵੀ ਕਦੋਂ ਟੁੱਟ ਜਾਣਾ ਜੀ ਬੰਨ। ਨਾ ਸੌਂਦੇ ਆ ਰਾਤ ਨੂੰ, ਇਹ ਹੁੰਦਾ ਵੀ ਡੰਗਰ ਕੱਢਣੇ ਇੱਥੋਂ, ਹਰ ਕਿਸੇ ਤੋਂ ਪਸ਼ੂ ਆ, ਮਾਲ ਡੰਗਰ ਬਾਲ ਬੱਚਾ ਵਾ, ਜੇ ਬੰਨ ਟੁੱਟਦਾ ਵਾ ਇਹ ਜਾਨੀ ਵੀ ਨੁਕਸਾਨ ਹੁੰਦਾ, ਮਾਲੀ ਵੀ ਨੁਕਸਾਨ ਹੋਣਾ ਹੈ। ਹਾਂਜੀ,
ਔਰ ਕਿੰਨੇ ਕੁ ਲੋਕ ਨੇ ਇਸ ਵਕਤ ਤੱਕ ਜਿਹੜੇ ਬੇਘਰ ਹੋ ਚੁੱਕੇ ਨੇ?
ਇਹ ਘੱਟੋ ਘੱਟ ਪੰਦਰਾਂ ਸੌ ਘਰ ਹੈ ਜੀ ਜਿਹੜਾ ਇੱਥੇ ਬੇਘਰ ਹੋ ਗਿਆ। ਹਾਂਜੀ, ਘੁੱਲੇਵਾਲ ਤੱਕ, ਹਰੀਕਾ ਤੋਂ ਲੈ ਕੇ ਘੁੱਲੇਵਾਲ ਤੱਕ ਬੇਘਰ ਹੋ ਗਿਆ ਜੀ। ਘੁੱਲੇਵਾਲ ਦੀ ਸਿਰਫ ਜਿੰਨੀ ਪੈਲੀ ਆ ਸਿਰਫ ਪੰਜਾਹ ਕਿੱਲੇ ਬਾਹਰ ਵਾਰਿਆ, ਬਾਕੀ ਸਾਰੀ ਅੰਦਰ ਵਾਰਿਆ ਜੀ।
ਰਾਤ ਸਮੇਂ ਦਾ ਬੰਨ ਦਾ ਧਿਆਨ ਕਿੱਦਾਂ ਰੱਖਦੇ ਹੋ?
ਧਿਆਨ ਸਾਧ ਸੰਗਤੀ ਆ ਜੀ, ਪਹਿਰਾ ਦੇਣਾ ਪੈਂਦਾ ਸਾਨੂੰ ਆਪ ਨੂੰ ਖੁਦ ਹੀ। ਤੇ ਰਾਤ ਨੂੰ ਇੱਥੇ ਹੀ ਸੌਂਦੇ ਆ ਪੰਜ ਛੇ ਬੰਦੇ। ਹੁਣ ਜਿਸ ਤਰ੍ਹਾਂ ਰਾਤ ਟੁੱਟਣ ਲੱਗਾ ਸੀ ਸਾਢੇ ਨੌ ਵਜੇ, ਫਿਰ ਚਾਰ ਵਜੇ ਇੱਥੋਂ ਗਏ ਆ, ਫਿਰ ਛੇ ਵਜੇ ਉੱਠ ਕੇ ਆ ਗਏ ਆ, ਫਿਰ ਇੱਥੋਂ ਢਾਹ ਲੱਗ ਗਈ ਆ ਜੀ। ਹਾਂਜੀ,
ਹੁਣ ਸਰਕਾਰ ਨੂੰ ਕੀ ਅਪੀਲ ਹੈ?
ਸਰਕਾਰ ਨੂੰ ਇਹੀ ਅਪੀਲ ਆ ਕਿ ਜਿਸ ਤਰ੍ਹਾਂ ਬਾਰਾਂ ਕਿਲੋਮੀਟਰ ਤੱਕ ਇਹਨੂੰ ਪੱਕਾ ਕੀਤਾ ਜਾਵੇ, ਫਿਰ ਉਹਨਾਂ ਦਾ ਅਸੀਂ ਧੰਨਵਾਦ ਕਰਾਂਗੇ, ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪਾ ਕੇ ਜਿਤਾਵਾਂਗੇ ਜੀ। ਹਾਂਜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਸੰਗਤਾਂ ਇਸ ਬੰਨ ਨੂੰ ਬਚਾਉਣ ਦੀ ਜਦੋਜਹਿਦ ਦੇ ਵਿੱਚ ਲੱਗੀਆਂ ਹੋਈਆਂ ਨੇ ਔਰ ਇੱਥੇ ਜਿਹੜਾ ਸਾਰਾ ਖਰਚਾ ਹੈ ਉਹ ਕਾਰ ਸੇਵਾ ਵਾਲੇ ਬਾਬਾ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਔਰ ਬਾਬਾ ਜਗਤਾਰ ਸਿੰਘ ਜੀ ਵੱਲੋਂ ਇਹ ਜਿਹੜਾ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੰਨ ਨੂੰ ਬੰਨਣ ਦਾ ਉਪਰਾਲਾ ਕੀਤਾ ਜਾ ਰਿਹਾ। ਬਾਬਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਇਸ ਬੰਨ ਨੂੰ ਬਚਾਉਣ ਦਾ ਯਤਨ ਕਰ ਰਹੀਆਂ ਨੇ। ਇਹ ਸਾਰਾ ਉਪਰਾਲਾ ਜਿਹੜਾ ਹੈ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਇਹ ਕੀਤਾ ਜਾ ਰਿਹਾ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੰਗਤਾਂ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਡਟੀਆਂ ਹੋਈਆਂ ਨੇ, ਕਿਵੇਂ ਦੀ ਸਥਿਤੀ ਹੈ ਇਸ ਬੰਨ ਦੀ?
ਜਿਹੜਾ ਪਾਣੀ ਦੇ ਜ਼ੋਰ ਆ ਨਾ, ਇਹਦੇ ਗਾੜੀ ਤੇ ਕੋਈ ਸਾਰਾ ਜ਼ੋਰ ਪੈਂਦਾ ਨਹੀਂ, ਪਰ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਦਇਆ ਕਰਨ ਤੇ ਸੰਗਤਾਂ ਦਾ ਸਹਿਯੋਗ ਜਿਸ ਤਰ੍ਹਾਂ ਮਿਲ ਰਿਹਾ ਵਾ, ਇਹਨਾਂ ਨੇ ਸਾਰਿਆਂ ਨੇ ਬੰਨ ਲਾਇਆ ਪਿਆ ਆ, ਪਾਣੀ ਰੁਕਿਆ ਪਿਆ ਇੱਧਰੋਂ। ਜਿਹੜੀ ਜ਼ਿਆਦਾ ਮੁਸ਼ਕਲ ਸੀ ਉਹ ਘਟੀ ਹੋਈ ਆ, ਪਾਣੀ ਥੋੜ੍ਹਾ ਜਿਹਾ ਵਾਧਾ ਜ਼ਿਆਦਾ ਉਦੋਂ ਜ਼ਿਆਦਾ ਮੁਸ਼ਕਲ ਆ ਜਾਂਦੀ ਹੈ। ਪਾਣੀ ਜ਼ਿਆਦਾ ਵਧਣ ਡਿਆ ਕੱਲ੍ਹ ਦਾ ਪਰਸੋਂ ਦਾ, ਉਹ ਗ੍ਰੇਡ ਜਿਹੜੇ ਲਾਏ ਸੀ ਉਹ ਥੋੜ੍ਹੇ ਬਹਿ ਗਏ ਆ। ਤੇ ਹੁਣ ਫੇਰ ਸਿੰਘ ਸਾਰੇ ਸੰਗਤਾਂ ਜਿਹੜੀਆਂ ਲੱਗੀਆਂ ਜਾਂਦੀਆਂ ਇਲਾਕੇ ਬੰਨੇ ਦੀਆਂ ਸਾਰੀਆਂ ਹੀ, ਤੇ ਮਹਾਂਪੁਰਖਾਂ ਵੱਲੋਂ ਆਰਡਰ ਆ ਤੇ ਤਗੜੇ ਹੋ ਕੇ ਬੰਨੋ। ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੁਣਾਂ ਵੱਲੋਂ, ਬਾਬੇ ਹਗਤ ਸਿੰਘ ਜੀ ਹੁਣਾਂ ਵੱਲੋਂ, ਤੇ ਉਧਰੋਂ ਅਸੀਂ ਕੰਮ ਕਰੀ ਜਾਣ ਡੇ, ਸੇਵਾ ਕਰੀ ਜਾਣ ਡੇ ਆ। ਹੋਰ ਵੀ ਸਾਰੀਆਂ ਸੰਗਤਾਂ ਪਾਸਿਓਂ ਪਾਸਿਓਂ ਦੂਰੋਂ ਨੇੜਿਓਂ ਸਾਰੀਆਂ ਆਉਣ ਡੀਆਂ ਇੱਥੇ, ਤੇ ਉਹ ਵੀ ਸੇਵਾ ਕਰਦੀਆਂ ਸੀ ਆ ਕੇ, ਤੇ ਗ੍ਰੇਡ ਭਰ ਭਰ ਕੇ, ਤੋੜੇ ਭਰ ਭਰ ਕੇ ਇੰਨੀ ਗਰਮੀ 'ਚ ਲੱਗੇ ਜਾਂਦੇ ਆ। ਤੇ ਇਹੋ ਹੀ ਆ ਕਹਿ ਰਹੇ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਗੁਰੂ ਨਾਨਕ ਸਾਹਿਬ, ਜਿਹੜਾ ਇੱਧਰ ਇਲਾਕਾ ਇੱਧਰਲਾ ਡੁੱਬ ਗਿਆ ਤੇ ਉੱਧਰਲਾ ਹੀ ਬਚ ਜਾਵੇ, ਤੇ ਜੇ ਬਚਿਆ ਰਵੇ।
ਤੇ ਬਾਬਾ ਜੀ, ਇਹ ਇਹ ਜਿਹੜਾ ਰਾਤ ਨੂੰ ਟੁੱਟਿਆ ਸੀ ਬੰਨ, ਔਰ ਰਾਤ ਨੂੰ ਟੁੱਟਣ ਦੀ ਜ਼ਿਆਦੀ ਜਿਹੜਾ ਜ਼ਿਆਦਾ ਖਤਰਾ ਬਣਿਆ ਰਹਿੰਦਾ, ਉਹਨੂੰ ਕਿੱਦਾਂ ਦੇਖਿਆ ਜਾਂਦਾ, ਉਹਨਾਂ ਕਿੱਦਾਂ ਧਿਆਨ ਰੱਖਿਆ ਜਾ ਰਿਹਾ?
ਵੇਖਿਆ ਤੇ ਰਾਤ ਰਹੀ ਜਾ ਜੂਆ, ਰਾਤ ਦੇ ਸੇਵਾ ਕਰੀਦੀ ਆ, ਨਾਲ ਗ੍ਰੇਡ ਲਾਈ ਜਾਂਦੇ ਆ ਤੇ ਫੇਰ ਹੀ ਪਤਾ ਲੱਗਦਾ ਵੀ ਇਹ ਇਹ ਰਾਤ ਦੇ ਡੱਕਦਾ ਘੰਟਾ ਦੋ ਘੰਟੇ ਡੱਕੀਦਾ ਨਹੀਂ, ਰਾਤ ਦੇ ਨਹੀਂ ਚੱਲਣ ਡਿਆ ਕੰਮ।
ਇਹ ਰਾਤ ਦੇ ਨਹੀਂ ਚੱਲ ਰਿਹਾ।
ਰਾਤ ਦੇ ਚਾਰ ਵਜੇ ਦੇ ਸਾਢੇ ਤਿੰਨ ਚਾਰ ਵਜੇ ਦੇ ਇਸੇ ਰਹੇ ਆ। ਫੇਰ ਸੰਗਤਾਂ ਆਈਆਂ ਤੇ ਨਾ ਆ ਗਿਆ ਬੰਦਿਆਂ ਨੇ, ਵੇਖੋ ਸਾਹਮਣੇ ਕਿੰਨਾ ਟੁੱਟ ਗਿਆ ਉਧਰਲੇ ਪਾਸਿਓਂ। ਇਸ ਕਰਕੇ ਜਿਹੜਾ ਕੰਮ ਮਹਾਰਾਜ ਕਰ ਸਕਦਾ, ਸੰਗਤ ਕਰ ਸਕਦੀ, ਉਹ ਨਾ ਹੋਰ ਕੋਈ ਕਰ ਨਹੀਂ ਸਕਦਾ।
ਇੱਥੇ ਸਾਧਨ ਕਿਹੜੇ ਕਿਹੜੇ ਨੇ ਜਿਨ੍ਹਾਂ ਦੀ ਘਾਟ ਹੈ ਇਸ ਵਕਤ ਵੀ ਨਜ਼ਰ ਆ ਜੇ,
ਸਾਧਨ ਸਾਰੇ ਹਰੇ ਪੂਰੇ ਹੈਗੇ ਆ, ਮਹਾਂਪੁਰਖਾਂ ਦੀ ਕਿਰਪਾ।
ਔਰ ਸਰਕਾਰ ਵੱਲੋਂ ਕਿਹੋ ਜਿਹਾ ਸਹਿਯੋਗ ਹੈ?
ਤਾਂ ਇਹ ਜੇ ਸਰਕਾਰ, ਇਹ ਗੁਰੂ ਸਾਹਿਬ ਦੀ ਸਰਕਾਰ ਆ, ਸਾਨੂੰ ਹੋਰ ਕਿਸੇ ਸਰਕਾਰ ਦਾ ਕੋਈ ਵਾਸਤਾ ਨਹੀਂ, ਨਾ ਕੋਈ ਮਤਲਬ। ਜਿੰਨਾ ਮਰਜ਼ੀ ਕੋਈ ਸਹਿਯੋਗ ਦਈਏ ਉਹਨਾਂ ਦੀ ਮਰਜ਼ੀ ਆ, ਨਾ ਹੀ ਉਹਨਾਂ ਨੂੰ ਸੰਯੋਗ ਦੇ ਨੂੰ ਡੱਕਦੇ ਆ ਤੇ ਨਾ ਉਹਨਾਂ ਕੋਈ ਜਾਂਦੇ ਆ। ਅਸੀਂ ਤਾਂ ਸਿਰਫ ਮਹਾਂਪੁਰਖਾਂ ਦੇ ਨਾਲ ਆ ਤੇ ਸੰਗਤਾਂ ਦੇ ਨਾਲ ਆ। ਸੰਗਤ ਕੰਮ ਕਰੀ ਜਾਂਦੀ, ਅਸੀਂ ਕਰੀ ਜਾਂਦੇ ਬਸ।
ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸੰਗਤਾਂ ਵੱਸਦੀਆਂ ਨੇ, ਉਹਨਾਂ ਨੂੰ ਕਿਹੋ ਜਿਹੀ ਅਪੀਲ ਹੈ, ਸੰਦੇਸ਼?
ਉਹ ਵੀ ਉਹਨਾਂ ਨੂੰ ਇਹੋ ਅਪੀਲ ਵੀ ਜੋ ਤੁਸੀਂ ਸੇਵਾ ਕਰ ਸਕਦੇ ਜੋ ਕਰੋ, ਜੋ ਤੁਹਾਡਾ ਮਨ ਤੇ ਖੁਸ਼ੀ ਨਾਲ ਕਰਦੇ ਜੋ ਕਰ ਲਓ, ਜੋ ਕਰ ਸਕਦੇ ਜੀ।
ਬਿਲਕੁਲ, ਧੰਨਵਾਦ ਬਾਬਾ ਜੀ ਸਾਡੇ ਨਾਲ ਗੱਲਬਾਤ ਨੂੰ।
ਵਾਹਿਗੁਰੂ ਖਾਲਸਾ ਜੀ ਫਤਿਹ।
ਵਾਹ ਖਾਲਸਾ ਫਤਿਹ। ਸੋ ਦੋਸਤੋ, ਤੁਸੀਂ ਦੇਖਿਆ ਏ ਕਿ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਦੇ ਸੰਸਥਾ ਵੱਲੋਂ, ਸੰਪਰਦਾਇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ, ਔਰ ਤੁਸੀਂ ਦੇਖ ਸਕਦੇ ਹੋ ਬੰਨ ਕਿੱਥੋਂ ਤੱਕ ਟੁੱਟ ਚੁੱਕਾ ਹੈ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰਾਂ ਨੇੜੇ ਤੋਂ ਦਿਖਾ ਦਿਓ, ਕਿਉਂਕਿ ਸੰਗਤਾਂ ਬੜੀ ਜਦੋਜਹਿਦ ਦੇ ਨਾਲ ਇਸ ਬੰਨ ਨੂੰ ਟੁੱਟਣ ਤੋਂ ਰੋਕ ਰਹੀਆਂ ਨੇ, ਔਰ ਬਾਬਾ ਜੀ ਦਾ ਸਹਿਯੋਗ ਵੀ ਜਿਹੜਾ ਲਗਾਤਾਰ ਬਣਿਆ ਹੋਇਆ ਹੈ। ਹੁਣ ਸਰਕਾਰ ਵੱਲੋਂ ਵੀ ਜਿਹੜਾ ਉਪਰਾਲਾ ਹੈ, ਜਿੰਨਾ ਬਣਦਾ ਹੈ ਉਹ ਕੀਤਾ ਜਾ ਰਿਹਾ ਹੈ, ਪਰ ਅਜੇ ਤੱਕ ਇਹ ਬੰਨ੍ਹ ਹੈ ਜਿਹੜਾ ਪਾਣੀ ਦੇ ਵਧਣ ਕਾਰਨ ਇਹ ਖਤਰੇ ਦੇ ਵਿੱਚ ਹੈ। ਬਾਰਾਂ ਕਿਲੋਮੀਟਰ ਦਾ ਏਰੀਆ ਹੈ ਜਿੱਥੇ ਹਰ ਵਕਤ ਕਿਤੋਂ ਨਾ ਕਿਤੋਂ ਬੰਨ੍ਹ ਟੁੱਟ ਸਕਦਾ, ਔਰ ਜੇਕਰ ਰੱਬ ਨਾ ਕਰੇ ਬੰਨ੍ਹ ਟੁੱਟਦਾ ਹੈ ਤਾਂ ਪੰਦਰਾਂ ਤੋਂ ਵੱਧ ਪਿੰਡ ਜਿਹੜੇ ਨੇ ਇਸ ਦੀ ਚਪੇਟ ਵਿੱਚ ਆਉਣਗੇ, ਜਿੱਥੇ ਪੰਦਰਾਂ ਸੌ ਕਿੱਲੇ ਤੋਂ ਵੱਧ ਜਿਹੜੀ ਫਸਲ ਆ ਉਹ ਇਸ ਪਿੰਡ ਦੀ ਬਰਬਾਦ ਹੋ ਚੁੱਕੀ ਹੈ। ਹੋਰ ਵੀ ਕਈ ਪਿੰਡਾਂ ਦੀ ਜਿਹੜੀ ਫਸਲ ਆ, ਹਜ਼ਾਰਾਂ ਏਕੜ ਫਸਲ ਇਸ ਪਾਣੀ ਦੀ ਚਪੇਟ ਦੇ ਵਿੱਚ ਹੈ। ਸਰਕਾਰ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨ ਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।